ਜਦੋਂ ਕੋਈ ਬੰਦਾ ਰਹਿ ਵੀ ਲੈਂਦਾ, ਉਹਦੇ ਖਿਲਾਫ ਕੋਈ ਕੁਝ ਨਹੀਂ ਕਰ ਸਕਦਾ। ਆਪਣੀ ਮਰਜ਼ੀ ਨਾਲ ਰਹਿ ਰਿਹਾ, ਜਿਹਦੇ ਨਾਲ ਰਹਿ ਰਿਹਾ ਉਹਦੀ ਵੀ ਅੱਗੇ ਮਰਜ਼ੀ ਹੈਗੀ ਆ, ਠੀਕ ਹੈ ਨਾ?
ਹਾਂਜੀ।
ਉਹ ਕਹਿੰਦੇ ਜੇ ਦੋਵਾਂ ਦੀ ਸਹਿਮਤੀ ਹੈ ਤੇ ਕੋਈ ਕੁਝ ਨਹੀਂ ਕਰ ਸਕਦਾ ਉਹਦੇ ਅੰਦਰ।
ਤੇ ਫਿਰ ਭੈਣ ਜੀ, ਮੈਂ ਇਹ ਪੁੱਛਦੀ ਹਾਂ ਵੀ ਜਿਹਨੇ ਇਹ ਕਾਨੂੰਨ ਬਣਾਇਆ ਹੈ ਵੀ ਜਿਹੜੀ ਜਨਾਨੀ ਪੰਤਾਲੀ ਸਾਲ ਉਹਦੇ ਨਾਲ ਰਹਿ ਕੇ ਚਾਰ ਬੱਚਿਆਂ ਦੀ ਮਾਂ, ਉਹਦੇ ਵਾਸਤੇ ਕੋਈ ਕਾਨੂੰਨ ਨਹੀਂ?
ਜੀ ਬਿਲਕੁਲ ਹੈ।
ਉਹ ਕੁਛ ਨਹੀਂ ਕਰ ਸਕਦੀ?
ਨਹੀਂ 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 ਬਿਲਕੁਲ ਹੈ, ਲੇਕਿਨ ਮੈਂ ਤੇ ਮੈਂ ਆਪ ਇਸ ਹੱਕ 'ਚ ਹਾਂ ਕਿ ਇਹ ਕਾਨੂੰਨ ਹੀ ਗਲਤ ਹੈ।
ਹਾਂ ਹਾਂਜੀ, ਗਲਤ ਹੈ ਜੀ ਕਾਨੂੰਨ। ਫਿਰ ਹੁਣ ਉਹ ਤਾਂ ਬੰਦਾ ਕੋਈ ਵੀ ਹੈ, ਜਦੋਂ ਜੀ ਕਰੇ ਜਨਾਨੀ ਨੂੰ ਘਰੋਂ ਕੱਢ ਦੇ, ਹੋਰ ਲਿਆ ਕੇ ਰੱਖ ਲੇ, ਉਹਦੀ ਰੋਟੀ ਪੱਕਦੀ ਹੋਊ, ਉਹਦਾ ਮਨ ਖੁਸ਼ ਹੈ।
ਹਾਂ ਬਿਲਕੁਲ। ਨਹੀਂ ਨਹੀਂ, ਇਹ ਤੁਹਾਨੂੰ ਤੇ ਉਹ ਜਿਹੜੀ ਜਨਾਨੀ ਹੈ ਨਾ, ਉਹਦਾ ਉਹਦਾ ਹਸਬੰਡ ਕਿੱਥੇ ਰਹਿੰਦਾ?
ਮੈਂ ਉਹਨੂੰ ਉਹਦਾ ਜੀ ਲੁਧਿਆਣੇ ਰਹਿੰਦਾ।
ਲੁਧਿਆਣੇ ਰਹਿੰਦਾ ਜੀ।
ਨਾਲ ਹੀ?
ਨਹੀਂ ਨਹੀਂ, ਉਹ ਅਲੱਗ ਰਹਿੰਦਾ, ਉਹਦੇ ਦੋ
ਨਹੀਂ ਜੀ ਨਹੀਂ, ਉਹ ਅੱਡ ਰਹਿੰਦਾ।
ਤੁਸੀਂ ਉਹਨੂੰ ਮਿਲੇ?
ਹਾਂਜੀ, ਉਹਦਾ ਫੋਨ ਨੰਬਰ ਗੱਲ ਹੁੰਦੀ ਆ, ਉਹਨੇ
ਗੱਲ ਹੋਈ ਹੈ ਜੀ ਫੋਨ ਤੇ।
ਕੀ ਕਹਿੰਦਾ ਉਹ?
ਦੱਸਿਆ।
ਉਹ ਵੀ ਜੀ ਉਹ ਤਾਂ ਖਹਿੜਾ ਛੁਡਾਉਣ ਨੂੰ ਫਿਰਦਾ ਬਹੁਤ ਟਾਈਮ ਦਾ।
ਉਹ ਤਾਂ ਕਹਿੰਦਾ ਵੀ ਮੈਂ ਤਾਂ ਉਹ ਭੈਣ ਜੀ, ਮੈਂ ਤੁਹਾਨੂੰ, ਤੁਸੀਂ ਕਹੋਗੇ ਨਾ ਵੀ ਹੁਣ ਤੇਰੇ ਨਾਲ ਪਈ ਕਰਕੇ ਤੂੰ ਇਲਜ਼ਾਮ ਲਾਉਣੀ ਉਹ ਜਨਾਨੀ ਦੇ ਉੱਤੇ, ਤੂੰ ਗਲਤ ਸ਼ਬਦ ਵਰਤਦੀ।
ਉਹਨੇ ਦੋ ਬੱਚੇ ਪਾਲੇ, ਅੱਠ ਸਾਲ ਹੋ ਗਏ ਆ।
ਤੁਸੀਂ ਮੇਰੇ ਤੇ ਨਹੀਂ ਯਕੀਨ, ਮੈਂ ਤੁਹਾਨੂੰ ਬੁੜੀ ਦਾ ਉਹਦੇ ਘਰ ਦਾ ਨੰਬਰ ਦੇ ਦਿੰਦੀ, ਤੁਸੀਂ ਖੁਦ ਗੱਲ ਕਰਕੇ ਪੁੱਛ ਲਓ ਵੀ ਉਹਦੇ ਰਿਕਾਰਡ ਬਾਰੇ ਤੁਹਾਨੂੰ ਦੱਸੂਗਾ ਵੀ ਉਹਦਾ ਛੇਵਾਂ ਬੰਦਾ ਇਹ, ਛੇਵਾਂ ਹਸਬੰਡ ਕੀਤਾ ਇਹਨੇ ਬੰਦਾ ਰੱਖਿਆ। ਇਹ ਹਰ ਇੱਕ ਦੇ ਨਾਲ ਬਲੈਕਮੇਲ ਕਰਦੀ ਹੈ, ਉਹਨੂੰ ਆਪਦੀ ਜਾਲ 'ਚ ਫਸਾ ਲੈਂਦੀ ਹੈ, ਫੋਟੋ ਫਾਟੋ ਲਵਾਉਂਦੀ ਹੈ, ਉਹ ਤੋਂ ਪੈਸੇ ਲੈ ਕੇ ਤੇ ਉਹਨੂੰ ਛੱਡ ਦਿੰਦੀ ਹੈ। ਹੁਣ ਇਹ ਸਾਡਾ ਬੰਦਾ ਹੈ, ਇਹ ਪੈਸੇ ਵਾਲਾ ਬੰਦਾ ਹੈ, ਇਹਦੇ ਕੋਲੇ ਪੈ ਛੇ ਛੇਵਾਂ ਭੈਣ ਜੀ, ਮੈਂ ਤੁਸੀਂ ਮੈਂ ਕਸਮ ਕਰਕੇ
ਇਹਨੂੰ ਜ਼ਰਾ ਅਕਲ ਨਹੀਂ, ਕੋਈ ਕੋਈ ਕਿਸੇ ਦੀ ਗੱਲ ਨਹੀਂ ਸੁਣਦਾ। ਸਿਸਟਰਸ ਨੇ ਗੱਲ ਕੀਤੀ ਉਹਦੇ ਨਾਲ?
ਮੇਰੇ ਅਸੀਂ ਤੁਹਾਨੂੰ ਦੱਸ ਦਿੰਦੇ, ਮੇਰਾ ਤਾਂ ਜੀ ਸਾਲ ਹੋ ਗਿਆ ਮੈਨੂੰ ਬਲੌਕ ਕੀਤੇ ਨੂੰ।
ਸਾਡੇ
ਅੱਛਾ,
ਸਾਰੇ ਜਿੰਨੇ ਵੀ ਬੰਦੇ ਹੈਗੇ ਆ, ਸਾਰਿਆਂ ਨੂੰ ਬਲੌਕ ਕਰ ਦਿੱਤਾ। ਕਿਸੇ ਨੇ ਗੱਲ ਹੀ ਨਹੀਂ ਕਰ। ਜੇ ਕੋਈ ਗੱਲ ਕਰਦਾ ਹੱਕ 'ਚ, ਕਹਿੰਦਾ ਸਾਡਾ ਘਰ ਦਾ ਮਾਮਲਾ, ਵੀ ਤੂੰ ਕਾਹਤੋਂ ਬੋਲਦਾ ਵਿੱਚ। ਮੈਨੂੰ ਤਾਂ ਬਹੁਤ ਇਹੋ ਜਿਹੇ ਸ਼ਬਦ ਵਰਤੇ ਆ, ਮੈਨੂੰ ਤਾਂ ਜਿਵੇਂ ਮੈਨੂੰ ਤਾਂ ਜਮਾਂ ਹੀ ਇੰਨੀ ਨਫ਼ਰਤ ਕਰਦੇ ਆ ਆਪਦੇ ਜਵਾਕ ਨੂੰ ਕਿ ਮੰਨ ਕੇ ਵੀ ਜੇ ਮੈਂ ਸਾਹਮਣੇ ਆ ਗਿਆ, ਜਦੋਂ ਕੋਈ ਪਿਸਤੌਲ ਵੀ ਆ, ਉਹ ਵੀ ਕਰ ਦੂੰਗਾ ਕੰਮ। ਇਹੋ ਜਿਹੇ ਸ਼ਬਦ ਵਰਤੇ ਉਹਨਾਂ ਨੇ ਮੈਨੂੰ।
ਇੰਨੀ ਨਫ਼ਰਤ ਮੰਨੇ, ਇੰਨੀ ਨਫ਼ਰਤ ਮੰਨੀ ਬੈਠਾ, ਪਤਾ ਨਹੀਂ ਉਹ ਜਨਾਨੀ ਨੇ ਕੀ ਕਰਤਾ ਕੀ ਨਹੀਂ ਕੀਤਾ।
ਨਾ ਜੇ ਅਸੀਂ ਕੁਝ ਕੀਤਾ, ਮੈਂ ਇੰਨੀ ਸੇਵਾ ਕੀਤੀ ਹੈ ਮਾਂ ਪਿਓ ਦੀ, ਤੇ ਉਹਨੂੰ ਵੀ ਮੈਂ ਬਹੁਤ ਸਮਝਾਇਆ ਸੀਗਾ, ਪਰ ਇਹੀ ਮਾ ਸਾਡੀ ਮਾੜੀ ਕਿਸਮਤ ਕਿ ਅਸੀਂ ਸਾਡਾ ਭੋਲਾਪਨ ਉਹ ਵਰਤ ਗਏ।
ਬੱਚੇ ਵੀ
ਚਲੋ ਤੁਸੀਂ ਇੱਕ ਕੰਮ ਕਰੋ, ਇੱਕ ਐਪਲੀਕੇਸ਼ਨ ਤੇ ਮੈਨੂੰ ਜ਼ਰੂਰ ਦੇ ਦਿਓ ਤੁਸੀਂ ਕਿ ਆਹ ਗੱਲ ਹੈਗੀ ਆ, ਠੀਕ, ਜੋ ਵੀ ਕੁਝ ਤੁਸੀਂ ਦੱਸਿਆ।
ਨਹੀਂ, ਅਸੀਂ ਆਸਟ੍ਰੇਲੀਆ ਵਾਪਸ ਮੁੜਨਾ ਜੀ।
ਨਹੀਂ ਮੈਂ ਮੁੜਨਾ, ਨਹੀਂ ਮੈਂ ਮੁੜਨਾ ਜੀ, ਮੈਨੂੰ
ਓ ਕਦੋਂ?
ਇਹਨੇ ਮੁੜਨਾ ਜੀ। ਹੁਣ ਮੈਂ ਇਕੱਲੀ ਆ ਉੱਥੇ, ਬੱਚੇ ਦੇ ਦੋ ਬੱਚੇ ਵਿਚਾਰੇ,
ਨਹੀਂ, ਕਦੋਂ ਜਾਣਾ ਵਾਪਿਸ?
ਮੈਨੂੰ ਜਾਣਾ ਵੀ ਅਹ, ਕਿਉਂਕਿ ਚਾਰ ਮਹੀਨੇ ਹੋ ਗਏ ਮੈਂ ਕੰਮ ਨਹੀਂ ਕੀਤਾ।
ਹੁਣ ਬੱਚੇ ਵਿਚਾਰੀ ਵਹੁਟੀ ਹੈ ਇਕੱਲੀ, ਜਵਾਕ ਦੋ ਛੋਟੇ ਬੱਚੇ ਲਈ
ਮੇਰੀ ਵਾਈਫ ਉੱਥੇ ਇਕੱਲੀ ਆ, ਦੋ ਜਵਾਕ ਆ ਜੀ।
ਹਾਂ,
ਬੈਠੀ ਆ। ਹੁਣ ਉਹਦੇ ਕੋਲ ਵੀ ਇਕੱਲੀ ਕੰਮ ਨਹੀਂ ਕਰਦੀ, ਇਹੀ ਕੰਮ ਕਰਦਾ। ਹੁਣ ਉਹਨਾਂ ਨੂੰ ਪਕਾ, ਉਹ
ਨੈਚੁਰਲੀ।
ਮੰਮੀ ਤਾਂ ਇੱਥੇ
ਕਮਾਊ ਤੇ ਦੇਊਗਾ।
ਤੁਹਾਡੇ ਕੋਲ ਕੌਣ ਹੈ ਇੱਥੇ ਹੁਣ?
ਮੇਰੇ ਕੋਲੇ ਕੋਈ ਨਹੀਂ ਜੀ, ਮੈਂ ਤਾਂ ਬਸ ਇਹੀ ਸੀ।
ਉਹ ਚਾਚੇ ਤਾਏ ਰਹਿੰਦੇ ਆ ਘਰਾਂ ਸਾਰੇ।
ਉਹ ਵੀ ਨਹੀਂ ਜੀ ਨਹੀਂ, ਕੋਈ ਨਹੀਂ, ਅਸੀਂ ਘਰ 'ਚ ਇਕੱਲੇ ਹੀ ਰਹਿੰਦੇ, ਆਂਢ ਗੁਆਂਢ ਚ ਇਹਦੇ ਭਰਾ ਭਰੂ ਵੀ ਬਾਹਰ ਰਹਿੰਦੇ ਸਾਰੇ।
ਚਲੋ ਘਰ 'ਚ ਫੈਮਿਲੀ 'ਚ ਤੇ ਹੈਗੇ ਹੋ ਨਾ ਤੁਸੀਂ ਕੀ ਲੱਗਦੇ ਹੋ?
ਇਹ ਤਾਂ ਜੀ ਸਾਡੇ ਰਿਸ਼ਤੇਦਾਰੀ ਚੋਂ, ਅਸੀਂ ਇਹਨਾਂ ਦੀ ਗੱਡੀ ਲੈ ਕੇ ਆਏ, ਸਾਡੇ ਕੋਲੇ
ਰਿਸ਼ਤੇਦਾਰ ਜੀ।
ਹਾਂ,
ਕਿਰਾਏ ਤੇ ਕਿਹਾ ਸਾਨੂੰ ਲੈ ਕੇ ਚੱਲ।
ਨਹੀਂ ਮਾਸੜ ਜੀ।
ਹੈ ਨਾ, ਕੋਈ ਗੱਲ ਨਹੀਂ।
ਮੈਨੂੰ ਬਹੁਤ ਵੱਡੀ ਜਾਈ ਸੀ, ਮੈਂ ਕਿਹਾ ਉੱਥੇ ਜਾਵੇ ਤਾਂ ਕਰ।
ਨਹੀਂ ਨਹੀਂ, ਸਾਰਾ ਕੁਝ ਹੋ ਜਾਊਗਾ।
ਕੋਈ ਨਾ ਕੋਈ ਨਾ, ਅਸੀਂ ਕੋਸ਼ਿਸ਼ ਤਾਂ ਅਸੀਂ ਕਰ ਰਹੇ ਹਾਂ ਪੂਰੀ ਮੈਮ, ਕੋਈ ਨਾ, ਫਿਕਰ ਨਾ ਕਰੋ।
ਕਰ ਰਹੇ ਹਾਂ।
ਮੈਨੂੰ ਮੈਂ ਨਹੀਂ ਹੈ, ਮੈਨੂੰ ਮੇਰਾ ਹੱਕ ਦਵਾ ਦੇ। ਮੇਰਾ ਉਹ ਤਾਂ ਦੋ ਛੱਡ ਕੇ ਚਾਰ ਜਨਾਨੀਆਂ ਰੱਖ ਲੈ, ਜਿੱਥੇ ਮਰਜ਼ੀ ਜਾ।
ਕੋਈ ਨਾ, ਕੋਈ ਗੱਲ ਨਹੀਂ ਮੈਮ, ਦੇਖੋ ਅਸੀਂ ਤਾਂ ਪੂਰੀ ਕੋਸ਼ਿਸ਼ ਕਰਾਂਗੇ। ਆਹ ਜਿਹੜਾ ਲਿਵ ਇਨ ਵਾਲੀ ਕਹਾਣੀ ਸ਼ੁਰੂ ਹੋ ਗਈ ਨਾ ਨਵੀਂ, ਇਹਦੇ ਨਾਲ ਹੀ ਇਦਾਂ ਹੋ ਰਿਹਾ।
ਹਾਂਜੀ। ਨਾ ਕਰੋ, ਆ ਜਾ।
ਚਲੋ ਠੀਕ ਹੈ, ਓਕੇ।
ਚਲੋ,
ਕੋਈ ਨਾ ਕੋਈ ਨਾ, ਫਿਕਰ ਨਾ ਕਰੋ, ਮੈਂ ਡੀਸੀ ਸਾਹਿਬ ਨਾਲ ਗੱਲ ਕਰੂੰਗੀ ਉਹਨੇ, ਠੀਕ ਕਰਕੇ ਮੈਂ ਤੁਹਾਨੂੰ ਫੋਨ ਕਰਦੀ ਹਾਂ ਫਿਰ।
thank you,
ਠੀਕ ਹੈ ਜੀ।
thank you.